ਆਉਣ ਲੱਗਾ ਜੀ ਟਾਹਲੀ ਸਾਹਿਬ ਗੁਰਦੁਆਰਾ। ਰਸਤਾ ਸਰਹਾਲੇ ਵਾਲਾ ਤੇ ਪਾਣੀ ਦੇਖੋ। ਮੈਨੂੰ ਮਾੜਾ ਜਿਹਾ ਸਾਫ਼ ਕਰ ਲੈਣ ਦਿਓ, ਕੈਮਰੇ ਨੂੰ ਪਾਣੀ ਲੱਗ ਜਾਂਦਾ। ਚੈੱਕ ਕਰੋ ਪਾਣੀ। ਟਾਹਲੀ ਸਾਹਿਬ ਗੁਰਦੁਆਰੇ ਤੇ ਬਿਲਕੁਲ ਓਪੋਜ਼ਿਟ। ਤੇ ਆ ਆਪਾਂ ਜਦੋਂ ਛੋਟੇ ਸਰਹਾਲੇ ਨੂੰ ਜਾਂਦੇ ਆ, ਲੋਕਾਂ ਦੀਆਂ ਫਸਲਾਂ 'ਚ ਪਾਣੀ ਦੇਖ ਲਓ। ਤੇ ਹੁਣ ਇੱਥੇ ਕ੍ਰੋਸਿੰਗ ਦਾ ਡਰ ਲੱਗਦਾ ਮੈਨੂੰ, ਸ਼ਾਇਦ ਫੋਨ ਛੱਡਣਾ ਪਵੇ, ਪਰ ਵੀ ਟਰਾਈ ਕਰਦਾ ਮੈਂ ਲੰਘ ਜਾਂਦਾ ਇੱਥੋਂ। ਉਹ ਤਾਂ ਲੱਗਦਾ ਵੀ ਇੱਥੋਂ ਸੜਕ ਖੜ ਗਈ ਉਹ, ਪਤਾ ਲੱਗਦਾ ਇੱਥੋਂ ਜ਼ਿਆਦਾ ਖੜੀ ਹੋਆ। ਇੱਥੋਂ ਪਹਿਲਾਂ ਨਾਲੋਂ ਤਾਂ ਜ਼ਿਆਦਾ ਬੁਰਾ ਹਾਲ ਆ। ਟੱਪੇ ਬੰਦੇ ਟੱਪੇ। ਇੱਥੋਂ ਕੋਈ ਜ਼ਿਆਦਾ ਬੁਰਾ ਹਾਲ ਆ ਬਾਈ। ਜੇ ਕਿਸੇ ਨੇ ਆਉਣਾ ਇੱਧਰ ਦਾ ਧਿਆਨ ਨਾਲ, ਇੱਥੇ ਵੱਟੇ ਆ ਜੀ ਸਾਰੇ ਪਾਸੇ, ਇੱਥੋਂ ਲੈ ਕੇ ਇੱਥੇ ਤੱਕ ਵੱਟੇ ਆ ਜੀ ਪਾਣੀ 'ਚ। ਪਹਿਲਾਂ ਵੀ ਟੁੱਟੀ ਹੋਈ ਸੀ। ਤੇ ਆ ਜਿਹੜਾ Gondpur ਨੂੰ ਜਾਂਦੇ ਆਪਾਂ, ਰਸੂਲਪੁਰ ਨੂੰ ਜਾਂਦੇ ਹਾਂ, ਇੱਥੋਂ ਖੱਬੇ ਹੱਥ ਨੂੰ ਹੋ ਕੇ ਸਿਵਿਆਂ ਵੱਲ ਨੂੰ ਰਾਹ। ਪਾਣੀ ਦਾ ਵਹਾਅ ਬਥੇਰਾ ਹੈ ਜੀ ਇੱਥੇ ਵੀ। ਤੇ ਇਹ ਪਾਣੀ ਸਿੱਧਾ ਵਾਰ ਕਰਦਾ ਆ। ਜਿਹੜੀ ਆਪਾਂ ਰੀਲ ਪਾਈ ਸੀ ਕੱਲ੍ਹ ਸਰਹਾਲੇ ਤੋਂ ਖੈੜ ਅੱਛਰਵਾਲ ਨੂੰ, ਅੱਜ ਤਾਂ ਮੈਨੂੰ ਲੱਗਦਾ ਲੰਘੇ ਨਹੀਂ ਹੁੰਦਾ ਹੋਣਾ। ਕੱਲ੍ਹ ਤਾਂ ਫਿਰ ਵੀ ਵਿੱਚ ਵਿੱਚ ਬੰਦੇ ਲੰਘੀ ਜਾਂਦੇ ਸੀ, ਅੱਜ ਤਾਂ ਬਿਲਕੁਲ ਬੁਰਾ ਹਾਲ ਹੋਣਾ। ਪਾਣੀ ਦੇ ਹਾਲਾਤ ਚੈੱਕ ਕਰੋ, ਪਾਣੀ ਬਾਹਲਾ ਬਾਹਲਾ ਜ਼ਿਆਦਾ ਹੈ ਇੱਥੇ ਵੀ। ਬਾਕੀ ਚਲੋ ਮੈਂ ਛੋਟੇ ਸਰਹਾਲੇ ਨੂੰ ਜਾਣਾ, ਦੇਖਦਾ ਅੱਗੇ ਲੰਘ ਹੁੰਦਾ ਕਿ ਨਹੀਂ ਲੰਘ ਹੁੰਦਾ। ਥੋੜ੍ਹੀ ਕਲੱਚ ਦੀ ਪ੍ਰੋਬਲਮ ਪੈਣੀ ਮੈਨੂੰ, ਮਾੜਾ ਜਿਹਾ ਤੋਰ ਕੇ ਗੇਅਰ ਪਾ ਕੇ ਦੇਖ ਲੈਣਾ, ਜੇ ਚੱਲ ਪਿਆ ਤਾਂ ਠੀਕ ਹੈ ਜੀ। ਤੇ ਯਾਰਾਂ ਨੇ ਬੈਟਰੀ ਵੀ ਨਹੀਂ ਚਾਰਜ ਕੀਤੀ ਅੱਜ, ਇਨਵਰਟਰ ਡੈਡ ਆ। ਚਲੋ ਫਿਰ ਵੀ ਸੜਕ ਸਾਰੀ ਟੁੱਟੀ ਹੋਈ, ਡਿੱਗਣ ਦਾ ਲੰਘ ਨਹੀਂ ਹੁੰਦਾ ਇੱਧਰ ਦੀ। ਵੱਟਾ ਹੀ ਵੱਟਾ, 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 ਵੱਟਾ ਹੀ ਵੱਟਾ, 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 ਵੱਟਾ। ਬਜਰੀ ਬੁਜਰੀ ਬਹੁਤ ਉੱਪਰ ਆਈ, ਉਹ ਪਹਿਲਾਂ ਵੀ ਟੁੱਟੀ ਹੋਈ ਸੀ, ਹੁਣ ਜ਼ਿਆਦਾ ਹੈ ਇਹ। ਸਾਰਾ ਵੱਟਾ ਹੀ ਆ। ਇੱਕ ਹੱਥ ਨਾਲ ਵੀਡੀਓ ਬਣਾਉਣੀ ਬਹੁਤ ਔਖੀ ਹੁੰਦੀ ਪਈ ਆ।
ਹੁਣ ਅੱਗੇ ਜਾ ਕੇ ਦੇਖਦੇ ਆ ਪਿੰਡ 'ਚ ਕਿੰਨਾ ਕੁ ਆ। ਪੰਪ ਆ ਗਿਆ ਜੀ ਛੋਟੇ ਸਰਹਾਲੇ। ਚਲੋ ਮੈਂ ਕੱਟ ਲਾਣਾ, ਠਹਿਰ ਕੇ ਮਿਲਦੇ ਆ। ਤੇ ਮੈਨੂੰ ਲੱਗਦਾ ਇਹ ਛੋਟੇ ਸਰਹਾਲੇ ਤੇ ਰਸੂਲਪੁਰ ਨੂੰ ਵੀ ਧੱਕ ਮਾਰ ਦਿੱਤੀ ਉਹ ਪਾਣੀ ਨੇ। ਬਾਬੇ ਏਦਾਂ ਜੇ ਯਾਰ ਡਰੋਨ ਉਡਾਉਣਾ ਬਹੁਤ ਔਖਾ ਹੁੰਦਾ ਆ, ਗੱਲ ਕੁਛ ਨਹੀਂ ਹੈਗਾ, ਮੂਹਰੇ ਸੀਜ਼ਨ ਆ, ਜੇ ਮੋਟਰਾਂ 'ਚ ਪਾਣੀ ਪੂਣੀ ਪੈ ਗਿਆ ਭਾਈ ਤੁਹਾਨੂੰ ਪਤਾ ਹੀ ਆ 2-2.5 ਲੱਖ ਦੀ ਚੀਜ਼ ਆ। ਆਪਾਂ ਕਹਿੰਦੇ ਆ ਸੀਜ਼ਨ 'ਚ ਦੇਖਾਂਗੇ ਜਾਂ ਫਿਰ ਮੀਂਹ ਬੰਦ ਹੋਇਆ ਹੋਵੇ। ਨਾਲੇ ਉੱਦਾਂ ਵੀ ਮੋਟਰਸਾਈਕਲ ਤੇ ਮੈਂ ਘੱਟ ਲੈ ਕੇ ਆਉਣਾ ਡਰੋਨ, ਗੱਡੀ ਗੁੱਡੀ 'ਚੋਂ ਮੈਂ ਤਾਂ ਲੈ ਆਈਦਾ, ਮੋਟਰਸਾਈਕਲ ਤੇ ਤਾਂ ਸਪੈਸ਼ਲ ਆ ਜੇ ਕਿਤੇ ਲਿਆਉਣਾ ਪਵੇ। ਤੇ ਚਲੋ ਟੋਏ ਬਹੁਤ ਜ਼ਿਆਦਾ ਜ਼ਿਆਦਾ ਪੈ ਗਏ ਆ, ਮੈਨੂੰ ਲੱਗਦਾ ਸ਼ਾਇਦ ਥੋੜ੍ਹੇ ਟਾਈਮ ਤੱਕ ਹੜ੍ਹ ਹੀ ਜਾਵੇ ਇਹ ਸੜਕ ਜੇ ਇੱਦਾਂ ਰਿਹਾ। ਇਹ ਤਾਂ ਫਾਂਟ ਜ਼ਿਆਦਾ ਕਰਕੇ ਬਚਾਅ ਆ, ਜੇ ਇੱਕ ਥਾਂ ਲੰਘਦਾ ਹੋਵੇ ਤਾਂ ਹੁਣ ਨੂੰ ਸੜਕ ਪੱਟ ਹੋ ਜਾਣੀ ਸੀ। ਪਾਣੀ ਤਾਂ ਵਾਹਵਾ ਹੀ ਆ। ਕਿੱਦਾਂ ਜੀ? ਬੜੇ ਸਰਹਾਲਾ ਪੰਪ ਤੇ ਪੰਪ ਦੇ ਸਾਹਮਣੇ ਬਿਲਕੁਲ ਪਾਣੀ ਚੱਲਦਾ ਹੋਇਆ।
ਤੇ ਤੱਕ ਖਾਲੀ
ਨਾ ਨਾ ਉਹ ਚੱਲ ਡਰ ਤਾਂ ਲੱਗਦਾ ਹੁੰਦਾ, ਗਲੀਆਂ 'ਚ ਵੀ ਪਾਣੀ ਵੜਿਆ ਕਹਿੰਦੇ। ਤੇ ਅੱਗੇ ਅੱਗੇ ਪੁਲੀ ਦਿਖਾਣਾ।
ਇਹ ਤਾਂ ਘਰਾਂ 'ਚ ਪਾਣੀ ਵੜਿਆ ਇੱਥੇ ਬੜੇ ਸਰਹਾਲੇ।
ਉਹ ਚੱਲ ਉਹ ਹੁਣ ਮੈਨੂੰ ਪਤਾ ਨਹੀਂ ਇੰਨਾ, ਮੈਂ ਹੁਣ ਗਲਤ ਰਾਏ ਤਾਂ ਦੇਣੀ ਨਹੀਂ ਕਿਸੇ ਨੂੰ।
ਹੁਣ ਅਸੀਂ ਕੋਠੀ ਦੇਖ ਕੇ ਆਏ ਆ, ਕਿਹਾ ਇੱਕ ਕੋਠੀ ਬਹਿ ਗਈ ਆ ਬੜੇ ਸਰਹਾਲੇ ਦੀ।
ਉਹ ਚੱਲ ਉਹ ਤਾਂ ਸੀਰਾਂ ਚੱਲਣ ਲੱਗ ਪਈ ਨਾ, ਥੱਲੇ ਪਾਣੀ ਉੱਪਰ ਆ ਗਿਆ ਨਾ, ਜ਼ਮੀਨ ਦੇ ਪਾਣੀ ਉੱਪਰ ਆ ਗਿਆ ਨਾ।
ਨਹੀਂ ਚੱਲਦਾ ਵਾ ਤਾਂ ਹੀ
ਉਹ ਗਾਲ ਨਹੀਂ ਕੱਢਣੀ ਬਾਈ, ਬਾਈ ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ।
ਤਾਂ ਹਲੇ ਮੈਂ ਨਹੀਂ, ਤਾਂ ਹੀ ਤਾਂ ਹਲੇ ਮੈਂ ਨਹੀਂ ਮਕਾਨ ਪਾਇਆ। ਮੈਨੂੰ ਪਤਾ ਸੀ ਆਹ ਸਾਲ 'ਚ ਮੀਂਹ ਬਹੁਤ ਆਉਣਾ ਆ।
ਉਹ ਤਾਂ ਕਿਸਮਤ ਦੇ ਝਗੜੇ ਯਾਰ, ਰੱਬ ਦੇ ਰੰਗ ਆ, ਰੱਬ ਦੇ ਰੰਗ ਆ। ਜਲ ਥਲ ਕਰਨ ਨੂੰ 10 ਮਿੰਟ ਨੀ ਲਾਉਂਦਾ, ਦੇ ਤਾਂ ਪਾਣੀ ਕਿੰਨਾ ਚੱਲਦਾ।
ਲੋਕੀ ਕਹਿੰਦੇ ਸੀ ਪਾਣੀ ਮੁੱਕ ਗਿਆ ਧਰਤੀ ਚੋਂ।
ਲੈ ਮੁੱਕ ਗਿਆ, ਲੈ ਡੁੱਬਾ ਦਵਾ ਤੈਨੂੰ, ਆਹ ਦੇ ਤਾਂ ਪਾਣੀ ਚੱਲਦਾ।
ਉਹ ਦੇਖ, ਆਹ ਦੇ ਕੀ ਬਣਿਆ, ਸਮੁੰਦਰ ਬਣ ਗਿਆ। ਆਹ ਬੜੇ ਸਾਡੀ ਚੋਈ ਆ ਜੀ ਗਰਾਊਂਡ ਵਾਲੀ, ਦੇਖੋ ਪਾਣੀ, ਆਹ ਪਾਣੀ ਦਿਖਾ ਲੈ ਇੱਥੇ ਆ ਦੇ।
ਛਾਲ ਮਾਰਾਂ ਵਿੱਚ ਹੀ, ਦੱਸ ਦੇ ਮੈਨੂੰ
ਆਹ ਪਾਣੀ ਆਉਂਦਾ, ਭੈਣ ਦੇ ਚੱਕ ਮਾ ਪੈਰ
ਬਾਈ। ਗਾਲ ਨਾ ਕੱਢ, ਮਿੰਤ ਦੀ ਗੱਲ ਆ, ਗਾਲ ਨਾ ਕੱਢ।
ਉਹ ਨਿਕਲ ਆਂਦੀ ਏ, ਹੋ ਜਾਂਦਾ ਮਾੜਾ ਜਿਹਾ ਕੰਮ, ਇੰਨਾ ਕੁ ਤਾਂ ਜਾਇਜ਼ ਵਾ। ਦੇ ਕਿੱਦਾਂ ਆਹ ਦੇ ਖੂਹ ਬਣਦਾ ਕਿੱਦਾਂ, ਇਧਰੋਂ ਨਹੀਂ, ਇਧਰੋਂ ਨਾ ਦਿਖਾ ਲੈ, ਜਿਹੜਾ ਖੂਹ ਬਣਦਾ ਉਹ ਦਿਖਾ ਲਓ। ਆਹ ਦੇ, ਆਹ ਖੂਹ ਬਣਦਾ ਦਿਖਾ ਲਾ ਦੇ। ਇਹ ਗਰਾਊਂਡ ਦੀ ਆ ਜੀ ਚੋਈ, ਬੜਾ Sarhala, Sarhala Kalan.
ਪਾਣੀ ਹੈਗਾ।
ਸਾਡੀ ਗਰਾਊਂਡ ਪਤਾ ਨਹੀਂ ਲੱਗਦਾ ਵੀ ਸਮੁੰਦਰ ਆ ਜਾਂ ਗਰਾਊਂਡ ਆ ਕਿ ਜਾਂ ਤਲਾਬ ਬਣਿਆ ਆ, ਸਾਰੀ ਭਰੀ ਪਈ ਆ A to Z। ਚਲੋ ਅੱਗੇ ਚੱਲਦੇ ਆਂ, ਦੇਖਦੇ ਆਂ ਕੀ ਹਿਸਾਬ ਕਿਤਾਬ ਚੱਲਦਾ ਪਿਆ। ਅੱਗੇ ਚੋਅ ਦਿਖਾਉਂਦਾ ਤੁਹਾਨੂੰ ਡਾਂਡੀਆਂ ਵਾਲਾ।
ਰੂਪੋ ਵਾਲਾ ਚੋਅ ਆ।
ਰੂਪੋ ਵਾਲਾ ਆ?
ਅੱਗੇ ਰੂਪੋ ਵਾਲਾ।
ਰੂਪੋ ਵਾਲਾ ਨਾ। ਆ ਪਾਣੀ ਦਾ ਛਿੱਟਾ ਪੈ ਗਿਆ ਉੱਤੇ। ਬਾਬੇ ਕੋਈ ਨੀ, 2 ਮਿੰਟ ਕੋਲ ਸੁੱਕ ਜਾਣਾ, ਸੁੱਕ ਜਾਣਾ। ਮੈਂ ਸਾਫ਼ ਕਰ।
ਮੈਂ ਨਹੀਂ ਮਾਰਦਾ ਯਾਰ, ਮੋਹਰੇ ਸੀਜ਼ਨ ਆ। ਮੇਰੀ ਛਾਲ ਮਾਰੀ ਉਹ ਮਹਿੰਗੀ ਪੈਣੀ ਆ, ਅੱਧੇ ਨੇ ਮਰ ਜਾਣਾ। ਇਹ ਹੈਗਾ ਜੀ।